ਅਗਲੀ ਖਬਰ ਵੱਲ ਚਲੀਏ ਤੇ ਜਿਹੜੀ ਟਰੱਕਿੰਗ ਦੀ ਰਿਕਵਰੀ ਆ, ਉਹ ਕਹਿੰਦੇ ਵੀ ਹਜੇ ਵੀ ਸੈੱਟ ਹੋਣ ਦੇ ਵਿੱਚ ਨਹੀਂ ਨਜ਼ਰ ਆ ਰਹੀ, ਸਲਿੱਪ ਹੋ ਰਹੀ ਆ ਫਿਊਚਰ ਦੇ ਵਿੱਚ। ਇਹ ਅੱਜ ਬਲੂਮਬਰਗ ਆ, ਉਹਨਾਂ ਵੱਲੋਂ ਰਿਪੋਰਟ ਕੀਤਾ ਗਿਆ ਹੈਗਾ। ਕਹਿੰਦੇ ਵੀ ਕਪੈਸਿਟੀ ਜਿਹੜੀ ਆ has not come out of the market fast enough, ਬਹੁਤ ਤੇਜ਼ੀ ਨਾਲ ਨਹੀਂ ਆਈ ਤਾਂ ਕਿ ਜਿਹੜੀ ਕਾਰਗੋ ਦੇ ਰੇਟਸ ਆ ਡਾਊਨ ਗਏ ਆ, ਉਹ ਅਪ ਹੋ ਜਾਣ। ਤੇ ਜੋ ਊਬਰ ਫਰੇਟ ਦੇ CEO ਆ, ਉਹ ਵੀ ਇਹੀ ਐਕਸਪੈਕਟ ਕਰ ਰਹੇ ਆ ਕਿ ਸੈਕੰਡ ਹਾਫ ਆਫ 2025 ਇਹ ਰਿਕਵਰੀ ਜਿਹੜੀ ਆ ਪੂਰੀ ਹੋਊਗੀ। ਸੋ ਇਹ ਬਲੂਮਬਰਗ ਦੀ ਨਿਊਜ਼ ਆ, Punjabi Radio USA ਦੀ ਨਹੀਂ। ਬਹੁਤ ਵਾਰ ਸਾਡੇ ਸਰੋਤੇ ਫਿਰ ਕਹਿ ਦਿੰਦੇ ਆ ਕਿ ਦੇਖੋ ਜੀ, ਇਹ ਇਦਾਂ ਗੱਲ ਕਰਦੇ ਆ। ਇਹ ਅੱਜ ਜੋ ਬਲੂਮਬਰਗ ਨੇ ਰਿਪੋਰਟ ਕੀਤਾ ਆ, ਉਹ ਰਿਪੋਰਟ ਜ਼ਰੂਰ ਪੜ੍ਹ ਲਿਓ, ਕਾਫੀ ਵੱਡੀ ਡਿਟੇਲ ਦੇ ਵਿੱਚ ਆ। ਸਾਡੇ ਕੋਲ ਉਨਾ ਸਮਾਂ ਨਹੀਂ ਵੀ ਆਪਾਂ ਤੁਹਾਡੇ ਨਾਲ ਪੂਰੀ ਡਿਟੇਲ ਚ ਪੜ੍ਹੀਓ। ਤੇ ਉਹਦਾ ਜਿਹੜਾ ਹੈਡਿੰਗ ਹੈਗਾ ਇਹ "Trucking recovery slipping further into the future"। ਇਹ ਹੁਣ CEO Uber freight ਦੇ ਵੀ ਕਹਿ ਰਿਹਾ ਤੇ ਬਲੂਮਬਰਗ ਵੀ ਰਿਪੋਰਟ ਕਰ ਰਿਹਾ ਹੈਗਾ। ਸੋ ਹਜੇ ਕੁਝ ਮਹੀਨੇ ਹੋਰ ਲੱਗਣਗੇ Trucking Industry ਨੂੰ ਆਪਣੇ ਪੂਰੀ ਤਰ੍ਹਾਂ ਪੈਰਾਂ ਤੇ ਖੜੇ ਹੋਣ।
ਜੀ, ਅਗਲੀ ਜਿਹੜੀ ਖਬਰ ਆ ਉਹ CBC news ਦੀ ਹੈ ਤੇ ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਪੈਂਸਿਲਵੇਨੀਆ ਜਿਹੜਾ ਇਸ ਟਾਈਮ ਪੈਂਸਿਲਵੇਨੀਆ ਦੇ ਵਿੱਚ National Truck Driver Appreciation Week ਹੈ ਜਿਹੜਾ ਉਹ ਮਨਾਇਆ ਜਾ ਰਿਹਾ। ਪੈਂਸਿਲਵੇਨੀਆ ਦੇ ਵਿੱਚ ਇਹਨੂੰ ਲੈ ਕੇ ਜਿਹੜੇ ਟਰੱਕਰ ਵੀਰ ਨੇ ਉਹ ਕਾਫੀ ਉਤਸ਼ਾਹਤ ਨੇ ਤੇ 3,40,000 Trucking Industry ਦੇ ਵਿੱਚ ਜੌਬਸ ਨੇ ਉੱਥੇ, ਜਿਹੜੀਆਂ ਕਿ 15 ਦੇ ਵਿੱਚੋਂ ਇੱਕ ਜੌਬ ਬਣਦੀ ਹੈ ਪੈਂਸਿਲਵੇਨੀਆ ਮੋਟਰ ਟਰੱਕ ਐਸੋਸੀਏਸ਼ਨ ਦੇ ਕਹਿਣ ਦੇ ਮੁਤਾਬਕ। ਉੱਥੇ ਦੱਸਿਆ ਗਿਆ ਕਿ ਜਿਹੜੀ ਇਕਨੋਮੀ ਆ ਉਹ ਕਾਫੀ ਜ਼ਿਆਦਾ ਜਿਹੜੀ ਹੈ ਟਰੱਕਿੰਗ ਦੇ ਉੱਤੇ ਨਿਰਭਰ ਕਰਦੀ ਹੈ। ਵੈਸੇ ਤਾਂ US ਦੀ ਇਕਨੋਮੀ ਜਾਂ ਹੋਰ ਕਿਤੇ ਵੀ ਜਿਹੜੇ ਸਟੇਟ ਦੀ ਇਕਨੋਮੀ ਆ, ਉੱਥੋਂ ਦੀ ਟਰਾਂਸਪੋਰਟੇਸ਼ਨ ਕਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਕਿੰਨਾ ਮਾਲ ਢੋ ਰਹੀ ਹੈ, ਇਹਦੇ ਤੇ ਡਿਪੈਂਡੈਂਟ ਹੈ। ਪਰ ਫਿਰ ਵੀ ਪੈਂਸਿਲਵੇਨੀਆ ਦੇ ਵਿੱਚ ਜਿਹੜੇ ਕਾਰਲ ਆਉਗ ਨੇ, ਜਿਹੜੇ ਕਿ ਇਸ ਡਰਾਈਵਿੰਗ ਦੇ ਖਿੱਤੇ ਪੇਸ਼ੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਕਿਹਾ ਕਿ ਇਹ ਕਾਫੀ ਔਖਾ ਕੰਮ ਹੈ। ਕਈ ਵਾਰੀ ਸਾਨੂੰ ਔਖੇ ਮੌਸਮਾਂ ਦੇ ਵਿੱਚ, ਮੌਸਮੀ ਦਿੱਕਤਾਂ ਦੇ ਬਾਵਜੂਦ ਮੀਂਹ ਦੇ ਵਿੱਚ ਰਾਤਾਂ ਨੂੰ ਜਿਹੜੀ ਟਰੱਕ ਆ ਉਹ ਚਲਾਉਣੇ ਪੈਂਦੇ ਆ ਤੇ ਉਹ ਕੋਈ ਸੌਖਾ ਕੰਮ ਨਹੀਂ ਹੈ। ਸਾਲਾਂ ਤੋਂ ਕਹਿੰਦੇ ਕਿ ਮੈਂ ਇਸ ਇੰਡਸਟਰੀ ਦੇ ਨਾਲ ਜੁੜਿਆ ਹੋਇਆ। ਇਸ ਤੋਂ ਇਲਾਵਾ ਉਹ ਕਹਿੰਦੇ ਕਿ ਹੁਣ ਅਸੀਂ ਜਿਹੜੇ ਸਾਡੇ ਡਰਾਈਵਰ ਨੇ ਉਹਨਾਂ ਦੇ ਨਾਲ ਅਸੀਂ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਨੇ, ਚਾਹੇ ਕੁਕੀਜ਼ ਨੇ, ਕੌਫੀ ਹੈ ਜਾਂ ਹੋਰ ਚੀਜ਼ਾਂ ਨੇ, ਉਹ ਅਸੀਂ ਸ਼ੇਅਰ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲਾ ਜਿਹੜਾ ਟਾਈਮ ਹੋਊਗਾ ਉਹਦੇ ਮੁਤਾਬਕ, ਮੌਜੂਦਾ ਹਾਲਾਤ ਦੇ ਮੁਤਾਬਕ ਉਹ ਚੰਗਾ ਹੀ ਹੋਊਗਾ। ਤੇ ਨਾਲ ਹੀ ਇਹ ਕਹਿੰਦੇ ਨੇ ਕਿ ਜਿਹੜਾ Trucking Industry ਦੇ ਵਿੱਚ ਤਕਨੀਕੀ ਤੌਰ ਤੇ ਹੋਰ ਸਾਨੂੰ ਸਮਰੱਥਾਵਾਨ ਹੋਣ ਦੀ ਲੋੜ ਹੈ। ਇਹਨਾਂ ਦੇ ਵਿੱਚੋਂ ਇੱਕ ਡਰਾਈਵਰ ਉਹ ਵੀ ਨੇ ਜਿਹੜੇ ਤਕਰੀਬਨ 80s ਤੋਂ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਡੇਵਿਡ ਮੈਕਗਾਰਡ। ਉਹਨਾਂ ਨੇ ਕਿਹਾ ਕਿ ਜਿਹੜਾ ਪੈਂਸਿਲਵੇਨੀਆ ਮੋਟਰ ਟਰੱਕ ਐਸੋਸੀਏਸ਼ਨ ਆ, ਇਹਨਾਂ ਨੇ ਸਾਡੇ ਲਈ ਚੰਗੇ ਕੰਮ ਕੀਤੇ ਨੇ, ਕਈ ਥਾਵਾਂ ਤੇ ਸਾਡੀ ਹਮਾਇਤ ਵੀ ਕੀਤੀ ਹੈ। ਕਈ ਬਿਲਸ ਅਜਿਹੇ ਇਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਜਾਂ ਉਹਨਾਂ ਦੀ ਹਮਾਇਤ ਕੀਤੀ ਜਿਹੜੇ ਸਾਡੇ ਪੱਖ ਦੇ ਵਿੱਚ ਜਾਂ ਸਾਡੇ ਵਿਰੋਧ ਦੇ ਵਿੱਚ ਸੀਗੇ। ਪਰ ਫਿਰ ਵੀ ਉਹ ਕਹਿੰਦੇ ਕਿ ਸਾਨੂੰ ਉਮੀਦ ਹੈ ਕਿ ਟਾਈਮ ਦੇ ਵਿੱਚ ਫਰਕ ਪਊਗਾ ਤੇ ਅਸੀਂ ਆਸਵੰਦ ਹਾਂ ਕਿ Trucking Industry ਦੇ ਲਈ ਜਿਹੜਾ ਆਉਣ ਵਾਲਾ ਸਮਾਂ ਹੋਊਗਾ ਉਹ ਚੰਗਾ ਹੋਊਗਾ।
ਜੀ।
ਅਗਲੀ ਜਿਹੜੀ ਖਬਰ ਆ, Trucking Industry ਦੇ ਨਾਲ ਜੁੜੀ ਇੱਕ ਹੋਰ ਜਿਹੜੀ ਅਹਿਮ ਖਬਰ ਆ, ਇਸ ਟਾਈਮ CDL life ਜਿਹੜੀ ਵੈਬਸਾਈਟ ਆ, ਉਹਨਾਂ ਨੇ ਇਸ ਖਬਰ ਦਾ ਦਾਅਵਾ ਕੀਤਾ। ਅਟਾਰਨੀ ਜਨਰਲ ਜਿਹੜੇ ਕਿ 24 ਸਟੇਟਾਂ ਦੇ ਸੀਗੇ, ਉਹਨਾਂ ਨੇ California ਦੇ ਵਿੱਚ ਇਲੈਕਟ੍ਰਿਕ ਟਰੱਕ ਮੈਂਡੇਟ ਨੂੰ ਅਪੋਜ਼ ਕੀਤਾ, ਉਹਨਾਂ ਨੇ ਇਹਦਾ ਵਿਰੋਧ ਕੀਤਾ। ਉਸ ਤੋਂ ਬਾਅਦ ਦੱਸਿਆ ਗਿਆ ਕਿ ਉਹ ਕਹਿੰਦੇ ਕਿ ਇਹ ਜਿਹੜਾ California ਦੇ ਵਿੱਚ ਜਿਹੜਾ ਇਹ ਇਲੈਕਟ੍ਰਿਕ ਟਰੱਕ ਮੈਂਡੇਟ ਹੈ, ਇਹ ਜਿਹੜਾ ਨੇਸ਼ਨ ਵਾਈਡ ਅਮਰੀਕਾ ਭਰ ਦੇ ਵਿੱਚ ਜਿਹੜਾ ਲੌਜਿਸਟਿਕਸ ਤੇ ਟਰਾਂਸਪੋਰਟੇਸ਼ਨ ਇੰਡਸਟਰੀ ਹੈ ਉਹਨੂੰ ਪ੍ਰਭਾਵਿਤ ਕਰੇਗਾ। ਨੇਬਰਾਸਕਾ ਦੇ ਅਟਾਰਨੀ ਜਨਰਲ ਮਾਈਕ ਹਿਗਲਰਸ ਨੇ ਇਹ ਗੱਲ ਕਹੀ ਹੈ। ਉਹ ਲੀਡ ਕਰ ਰਹੇ ਸੀਗੇ 24 ਸਟੇਟਾਂ ਦੇ ਜਿਹੜਾ ਕੋਇਲੇਸ਼ਨ ਹੈ ਅਟਾਰਨੀ ਜਨਰਲਸ ਦਾ, ਤੇ ਆਖਰ ਇਸੀ ਉਹਨਾਂ ਨੇ ਪੁੱਛਿਆ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ, ਜਿਹਨੂੰ ਆਪਾਂ EPA ਕਹਿ ਦਿੰਦੇ ਆ, ਕਿ ਕਿਹੜੀਆਂ ਉਹ ਮੱਦਾਂ ਨੇ ਜਿਨ੍ਹਾਂ ਦੇ ਆਧਾਰ ਤੇ ਜਿਹੜਾ ਇੱਥੇ ਇਹ ਚੀਜ਼ਾਂ ਜਾਂ ਕਹਿ ਲਓ ਕਿ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਲੈਕਟ੍ਰਿਕ ਟਰੱਕ ਜਿਹੜਾ ਮੈਂਡੇਟ ਕੀਤਾ ਜਾ ਰਿਹਾ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਫੈਡਰਲ ਜਿਹੜਾ ਲੀਗਲ ਬਲਾਕ ਹੈ California ਦੇ ਐਡਵਾਂਸ ਕਲੀਨ ਫਲੀਟ ਰੈਗੂਲੇਸ਼ਨਸ ਦੇ ਉੱਤੇ, ਤਾਂ ਉਹਦੇ ਬਾਬਤ ਵੀ ਉਹ ਆਪਣਾ ਜਿਹੜਾ ਰੁਖ ਆ ਉਹ ਸਪਸ਼ਟ ਕਰਨ ਤੇ ਇਹਦੇ ਵਿੱਚ ਜੇ ਹੋ ਸਕਦਾ ਤਾਂ ਉਹ ਥੋੜਾ ਜਿਹਾ ਜਿਹੜੀ ਇੱਕ ਤਰੀਕੇ ਨਾਲ ਲਿਬਰਲਿਜ਼ਮ ਦਿਖਾਉਣ ਜਾਂ ਉਹ ਖੁੱਲ੍ਹ ਦਿਲੀ ਕਹਿ ਸਕਦੇ ਹਾਂ ਆਪਾਂ, ਖੁੱਲ੍ਹ ਦਿਲੀ ਦਿਖਾਉਣ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ California ਦੇ ਵਿੱਚ ਜੇਕਰ ਇਹ ਆਉਂਦਾ, ਅਮਲ ਦੇ ਵਿੱਚ ਆ ਜਾਂਦਾ ਜਾਂ ਇਹਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਕੰਮ ਹੁੰਦਾ, ਤਾਂ ਇਹਦੇ ਵਿੱਚ ਜਿਹੜੇ ਅਮਰੀਕਾ ਭਰ ਦੇ ਵਿੱਚ ਜਿਹੜੀ ਲੌਜਿਸਟਿਕਸ ਇੰਡਸਟਰੀ ਹੈ ਜਾਂ ਟਰਾਂਸਪੋਰਟੇਸ਼ਨ ਇੰਡਸਟਰੀ ਹੈ, ਉਹਦੇ ਤੇ ਇਹਦੀ ਮਾਰ ਪਊਗੀ। ਅਸਲ ਦੇ ਵਿੱਚ ਨੇਬਰਾਸਕਾ ਕੋਲੀਸ਼ਨ ਮੈਂਬਰ, ਜਿਹਦੇ ਵਿੱਚ ਅਲਬਾਮਾ, ਅਰਕਨਸਾਸ, ਜਾਰਜੀਆ, ਆਈਡਾਹੋ ਤੇ ਇੰਡੀਆਨਾ, ਆਇਓਵਾ, ਕੈਂਸਸ, ਕੈਂਟਕੀ, ਲੁਜ਼ੀਆਨਾ, ਮਿਸੀਸਿਪੀ ਤੇ ਮਿਜ਼ੂਰੀ ਤੇ ਹੋਰ ਬਹੁਤ ਸਾਰੇ, ਜਿਨ੍ਹਾਂ ਦੇ ਵਿੱਚ ਵਿਓਮਿੰਗ ਤੱਕ, ਵੈਸਟ ਵਰਜੀਨੀਆ ਤੱਕ, ਵਰਜੀਨੀਆ ਤੱਕ, ਟੈਕਸਸ ਤੱਕ ਜਿਹੜੇ ਅਟਾਰਨੀ ਜਨਰਲ ਸੀਗੇ ਉਹ ਇਕੱਠੇ ਹੋਏ ਸੀਗੇ ਤੇ ਇਹਨਾਂ ਨੇ California ਏਅਰ ਸੋਰਸ ਬੋਰਡ ਦਾ ਜਿਹੜਾ ਐਡਵਾਂਸ ਕਲੀਨ ਫਲੀਟ ਪ੍ਰੋਗਰਾਮ ਹੈ ਜਾਂ ਰੈਗੂਲੇਸ਼ਨਸ ਨੇ, ਉਹਨਾਂ ਦੇ ਆਧਾਰ ਤੇ ਉਹਨਾਂ ਨੂੰ ਸਵਾਲ ਕੀਤੇ ਨੇ ਤੇ ਕਿਹਾ ਕਿ ਜੇਕਰ ਇਹਨੂੰ ਜਦੋਂ ਜਦੋਂ ਵੀ ਤੁਸੀਂ ਅਮਲ ਦੇ ਵਿੱਚ ਲਿਆਓਗੇ ਤਾਂ ਉਹਦਾ ਜਿਹੜਾ Trucking Industry ਦੇ ਉੱਤੇ ਆ ਜਾਂ ਟਰਾਂਸਪੋਰਟੇਸ਼ਨ ਜਿਹੜੀ ਇੰਡਸਟਰੀ ਆ ਉਹਦੇ ਉੱਤੇ ਪ੍ਰਭਾਵ ਪਊਗਾ।
ਜੀ, ਸੋ ਬਿਲਕੁਲ ਦਰਜਨ ਦੇ ਕਰੀਬ ਜਿਹੜੀਆਂ ਸਟੇਟਸ ਹੈਗੀਆਂ, ਉਹਨਾਂ ਨੇ EPA ਨੂੰ ਬੇਨਤੀ ਕੀਤੀ ਆ ਵੀ ਜਿਹੜਾ California ਦਾ ਵੇਵਰ ਆ ਆਊਟ ਆਫ ਸਟੇਟ ਟਰੱਕਸ ਨੂੰ ਇਲੈਕਟ੍ਰਿਕ ਮੈਂਡੇਟ ਦਾ, ਉਸ ਨੂੰ ਜਿਹੜਾ ਆ ਨਾ ਲਾਗੂ ਕੀਤਾ ਜਾਵੇ। ਇਹ ਕਹਿੰਦੇ ਵੀ ਜਿਹੜਾ California ਦਾ ਏਜੰਡਾ ਆ ਬੜਾ ਫਾਰ ਲੈਫਟ ਹੈਗਾ ਆ ਤੇ ਇਹ ਬਾਕੀ ਦੀਆਂ ਜਿਹੜੀਆਂ ਸਟੇਟਾਂ ਆ ਉਹਨਾਂ ਨੂੰ ਵੀ ਇਫੈਕਟ ਕਰੂਗਾ। 24 ਸਟੇਟਾਂ ਨੇ ਇੱਕ ਕਮੈਂਟ ਲੈਟਰ ਸਾਈਨ ਕੀਤਾ EPA ਨੂੰ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ California ਸਟੇਟ ਨੂੰ ਵੇਵਰ ਦੇਣਾ ਪਊਗਾ ਵਿਜ਼ਿਟਿੰਗ ਟਰੱਕ ਨੂੰ, ਜਿਹੜੇ ਹੋਰ ਸਟੇਟਾਂ ਤੋਂ ਟਰੱਕ California 'ਚ ਆ ਰਹੇ ਆ ਐਮਿਸ਼ਨ ਸਟੈਂਡਰਡ ਦੇ ਮਾਮਲੇ ਦੇ ਵਿੱਚ। ਰਾਈਟ now ਇਹ ਹੈਗਾ ਵੀ ਜੇ 50 ਜਾਂ ਉਹ ਤੋਂ ਵੱਧ, 50 ਤੋਂ ਵੱਧ ਟਰੱਕ ਜਿਹੜੀ ਕੰਪਨੀ ਕੋਲ ਆ ਜਾਂ 50 ਮਿਲੀਅਨ ਡਾਲਰ ਤੋਂ ਵੱਧ ਉਹਨਾਂ ਦਾ ਗ੍ਰੋਸ ਐਨੂਅਲ ਰੈਵਨਿਊ ਹੈਗਾ, ਉਹ ਇਸ ਪ੍ਰੋਵੀਜ਼ਨ ਚ ਆਊਗਾ। ਤੇ 2025 ਦੇ ਵਿੱਚ ਜੇ ਬਾਹਰਲੀਆਂ ਸਟੇਟਾਂ ਦੇ ਟਰੱਕ California ਚ ਆਉਂਦੇ ਆ ਤੇ ਉਹਨਾਂ ਨੂੰ ਇਲੈਕਟ੍ਰਿਕ ਟਰੱਕ ਜਿਹੜਾ ਬਦਲਣਾ ਪਊਗਾ ਡੀਜ਼ਲ ਨਾਲੋਂ 2025 ਚ, ਆਉਣ ਵਾਲੇ ਸਾਲ ਚ।
ਹੂੰ ਹੂੰ
ਜਾਂ ਉਹ ਕੰਪਨੀ ਦੇ 50 ਤੋਂ ਵੱਧ ਟਰੱਕ ਹੋਣੇ ਚਾਹੀਦੇ ਆ ਜਾਂ 50 ਮਿਲੀਅਨ ਤੋਂ ਵੱਧ ਜਿਹੜੀ ਗ੍ਰੋਸ ਉਹਨਾਂ ਦੀ ਹੋਣੀ ਚਾਹੀਦੀ ਹੈਗੀ ਆ।
ਉਹਨਾਂ ਦੀ ਹੋਣੀ ਚਾਹੀਦੀ।
ਇਹ ਰੂਲ ਜਿਹੜਾ ਆ California ਟਰੱਕਸ ਦਾ, ਜਿਹੜੀਆਂ ਹੋਰ out of states tag operate ਕਰਦੇ ਗੋਲਡਨ ਸਟੇਟ ਦੇ ਵਿੱਚ, ਘੱਟੋ ਘੱਟ ਜੇ ਇੱਕ ਦਿਨ ਵੀ ਉਹ ਆਪਰੇਟ ਕਰਦੇ ਹੈਗੇ, ਉਹਨਾਂ ਦੇ ਉੱਤੇ ਲਾਗੂ ਹੋਊਗਾ। ਵੈਸਟ ਵਰਜੀਨੀਆ ਦੇ ਅਟਾਰਨੀ ਜਨਰਲ ਪੈਟਰਿਕ ਮੋਰਿਸੇ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ ਵੀ ਇਹ ਬਹੁਤ ਅਨਫੇਅਰ ਹੈਗਾ ਆ California ਵਾਲੇ, ਹਨਾ, ਇਹ ਵੀ ਆਪਣੇ ਆਪ ਨੂੰ ਅਲੱਗ ਜਿਹੜਾ ਮੁਲਕ ਆ ਉਹ ਸਮਝ ਰਹੇ ਹੈਗੇ ਆ।
ਹੂੰ ਹੂੰ ਸਮਝ ਰਹੇ ਨੇ।
85% ਉਹ ਕਹਿੰਦੇ ਵੀ ਜਿਹੜੇ ਪਹਾੜਾਂ ਵਾਲੇ ਏਰੀਏ ਦੀਆਂ ਕਮਿਊਨਿਟੀਜ਼ ਆ, ਮਾਊਂਟੇਨੀਅਰ ਕਮਿਊਨਿਟੀਜ਼ ਹੈਗੀਆਂ ਆ, ਉਹ ਟਰੱਕ ਡਿਲੀਵਰੀ ਦੇ ਉੱਤੇ ਡਿਪੈਂਡ ਕਰਦੀਆਂ ਹੈਗੀਆਂ। 65,000 ਟਨ ਜਿਹੜੀਆਂ ਗੁੱਡਸ ਆ ਉਹ ਵੈਸਟ ਵਰਜੀਨੀਆ ਨੂੰ ਡੇਲੀ ਜਾਂਦੀਆਂ ਹੈਗੀਆਂ। ਇਹ ਵੈਸਟ ਵਰਜੀਨੀਆ ਦੇ ਗਵਰਨਰ ਆ ਜੋ ਉਹ ਕਹਿ ਰਹੇ ਆ। ਨਬਰਾਸਕਾ ਦੇ ਅਟਾਰਨੀ ਜਨਰਲ ਮਾਈਕ ਹਿਲਗਰਸ, ਉਹਨਾਂ ਨੇ ਵੀ ਇਹ ਕਿਹਾ ਵੀ California ਦੇ ਕੋਲ ਇਹ ਲੀਗਲ ਅਥਾਰਟੀ ਨਹੀਂ ਹੈ ਵੀ ਉਹ ਇਲੈਕਟ੍ਰਿਕ ਟਰੱਕਸ ਨੂੰ ਮੈਂਡੇਟ ਨੂੰ ਨੇਸ਼ਨ ਵਾਈਡ ਲਾਗੂ ਕਰ ਦੇਣ। ਤੇ ਕਹਿੰਦੇ ਵੀ ਅਸੀਂ ਬਾਈਡਨ ਹੈਰਿਸ ਐਡਮਿਨਿਸਟ੍ਰੇਸ਼ਨ ਨੂੰ ਬਾਰ-ਬਾਰ ਬੇਨਤੀ ਕੀਤੀ ਆ ਵੀ ਇਸ ਨੂੰ ਜਿਹੜਾ ਲਾਗੂ ਨਾ ਕੀਤਾ ਜਾਵੇ। ਠੀਕ ਆ, California ਵਾਲੇ ਜੋ California 'ਚ ਕਰਦੇ ਕਰੀ ਜਾਣ, ਪਰ ਸਾਡੀਆਂ ਜਿਹੜੀਆਂ ਬਾਹਰਲੀਆਂ ਸਟੇਟਾਂ ਵਾਲੇ ਆ ਉਹਨਾਂ ਦੇ ਉੱਤੇ ਜਿਹੜਾ ਇਹ ਰੂਲ ਲਾਗੂ ਨਹੀਂ ਹੋਣਾ ਚਾਹੀਦਾ ਹੈਗਾ। ਓਕਲਾਹੋਮਾ ਦੇ ਅਟਾਰਨੀ ਜਨਰਲ ਜੈਂਟਨਰ ਡਰਮੰਡ, ਉਹਨਾਂ ਨੇ ਵੀ ਇਹ ਕਿਹਾ ਹੈਗਾ ਆ ਵੀ ਇਹ ਸਾਨੂੰ ਬਹੁਤ ਹਾਰਮ ਕਰੂਗਾ ਸਾਡੀ ਸਟੇਟ ਨੂੰ। ਉਹ ਕਹਿੰਦੇ ਆ ਵੀ ਜਿਹੜਾ ਫਾਰ ਲੈਫਟ ਕਲਾਈਮੇਟ ਏਜੰਡਾ ਹੈਗਾ California ਸਟੇਟ ਦਾ, ਇਸ ਨੂੰ ਅਲਾਉ ਨਹੀਂ ਕੀਤਾ ਜਾਣਾ ਚਾਹੀਦਾ ਬਾਕੀ ਅਮਰੀਕਾ ਦੇ ਵਿੱਚ ਲਾਗੂ ਕਰਨ ਦੇ ਉੱਤੇ। ਸੋ ਇੱਥੇ ਦੇਖ ਲਓ ਵੀ ਹੁਣ California ਜਿਹੜੀ ਸਟੇਟ ਆ, ਉਹਨਾਂ ਨੇ ਆਪਣੇ ਜਿਹੜੇ ਸਮਾਲ ਬਿਜ਼ਨਸ ਓਨਰਸ ਹੈਗੇ ਆ, ਉਹਨਾਂ ਨੂੰ ਤਾਂ ਆਲਰੇਡੀ ਤੰਗ ਕੀਤਾ ਹੋਇਆ ਆ, ਆਪਾਂ ਦੇਖਦੇ ਹਾਂ ਟਰੱਕਰਸ ਨੂੰ, ਤੇ ਹੁਣ ਬਾਹਰਲੀਆਂ ਸਟੇਟਾਂ ਵਾਲੇ ਵੀ ਕਹਿੰਦੇ ਆ ਵੀ ਇਹ ਸਾਡੇ ਤੇ ਜਿਹੜਾ ਲਾਗੂ ਕਰਨ ਨੂੰ ਫਿਰਦੇ ਹੈਗੇ ਆ।
ਜੀ ਜੀ ਬਿਲਕੁਲ।
California ਏਅਰ ਸੋਰਸਸ ਬੋਰਡ ਜੋ ਇਹ ਸਾਰੇ ਰੈਗੂਲੇਸ਼ਨ ਨੂੰ ਲਾਗੂ ਕਰਦਾ ਹੈ, ਇਹ 1960 ਦੇ ਵਿੱਚ ਇਸ ਨੂੰ ਸਟਾਰਟ ਕੀਤਾ ਗਿਆ ਸੀ, ਫਾਊਂਡ ਕੀਤਾ ਗਿਆ ਸੀ। ਲਾਸ ਐਂਜਲਸ ਦੇ ਵਿੱਚ ਸਮੋਗ ਕ੍ਰਾਈਸਿਸ ਬਹੁਤ ਹੋਇਆ ਸੀ, ਬਹੁਤ ਜ਼ਿਆਦਾ ਧੂੰਆਂ ਹੋਇਆ ਸੀ ਲਾਸ ਐਂਜਲਸ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਜਿਹੜੀ EP California air sources board ਚਾਲੂ ਕੀਤਾ ਗਿਆ ਸੀ। ਤੇ ਹੁਣ ਇਹ ਜਿਹੜੇ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸੇ ਰਿਹਾ ਵੀ ਬਹੁਤ ਜ਼ਿਆਦਾ ਕਹਿੰਦੇ ਵੀ ਫਾਰ ਲੈਫਟ ਏਜੰਡਾ ਜਿਹੜਾ ਆ ਇਹ ਲਾਗੂ ਕਰ ਰਹੇ ਆ। California 'ਚ ਤਾਂ ਕਰ ਰਹੇ ਆ, ਪਰ ਜਿਹੜੀਆਂ ਬਾਕੀ ਸਟੇਟਾਂ ਦੇ ਜਿਹੜੇ ਟਰੱਕ ਹੁਣ California 'ਚ ਆਉਣਗੇ, ਉਹਨਾਂ ਦੇ ਉੱਤੇ ਵੀ ਇਹ ਜਿਹੜਾ ਏਜੰਡਾ ਆ ਉਹ ਲਾਗੂ ਹੋਊਗਾ।
ਜੀ।